ਇਹ Fortuner ਗੱਡੀ ਦਲ ਪੰਥ ਅਰਬਾਂ ਖਰਬਾਂ ਦੇ ਮੁਖੀ ਬਾਬਾ Raja Raj Singh ਨੂੰ ਤੋਹਫੇ ਵਜੋਂ ਦਿੱਤੀ ਹੈ। Vicky Badesha ਦਾ ਤਾਲੁਕਾਤ ਉਸ ਇਮੀਗ੍ਰੇਸ਼ਨ ਕੰਪਨੀ ਦੇ ਨਾਲ ਹੈ, ਜਿਸ ਇਮੀਗ੍ਰੇਸ਼ਨ ਕੰਪਨੀ ਨੇ ਮੋਹਾਲੀ ਦੇ ਫੇਜ਼ 1 ਥਾਣੇ ਦੇ ਵਿੱਚ Bhana Sidhu ਤੇ Bhana Sidhu ਦੇ ਭਰਾ ਅਮਨਾ ਸਿੱਧੂ ਤੇ ਪਰਚਾ ਦਰਜ ਕਰਵਾਇਆ ਸੀ। ਇਮੀਗ੍ਰੇਸ਼ਨ ਕੰਪਨੀ ਚਲਾਉਣ ਵਾਲੇ Kinderveer Badesha ਨੇ Bhana Sidhu ਤੇ ਇਲਜ਼ਾਮ ਲਾਏ ਸੀ ਕਿ Bhana Sidhu Kinderveer Badesha ਤੋਂ ਨਾਜਾਇਜ਼ ਪੈਸਿਆਂ ਦੀ ਮੰਗ ਕਰਦਾ ਹੈ। ਬਾਬਾ Raja Raj Singh ਜੀ ਨੂੰ Fortuner ਗੱਡੀ ਦੇਣ ਦਾ ਖਿਆਲ ਕਿਵੇਂ Vicky Badesha ਦੇ ਦਿਮਾਗ 'ਚ ਆਇਆ? ਇਹ Fortuner ਗੱਡੀ ਤੋਹਫੇ ਵਜੋਂ Nihang ਸਿੰਘਾਂ ਨੂੰ ਭੇਂਟ ਕੀਤੀ ਜਾ ਰਹੀ ਹੈ। ਜਿਸ ਸ਼ਖਸ ਦੇ ਗਲੇ ਦੇ ਵਿੱਚ ਹੁਣ ਸਰੋਪਾ ਪੈਣ ਜਾ ਰਿਹਾ ਹੈ, ਇਹ ਸ਼ਖਸ ਇਮੀਗ੍ਰੇਸ਼ਨ ਕੰਪਨੀ ਚਲਾਉਣ ਵਾਲੇ Vicky Badesha ਹਨ, ਜਿਨ੍ਹਾਂ ਨੇ ਇਹ Fortuner ਗੱਡੀ ਦਲ ਪੰਥ ਅਰਬਾਂ ਖਰਬਾਂ ਦੇ ਮੁਖੀ ਬਾਬਾ Raja Raj Singh ਨੂੰ ਤੋਹਫੇ ਵਜੋਂ ਦਿੱਤੀ ਹੈ। ਪਰ Vicky Badesha ਦਾ ਤਾਲੁਕਾਤ ਉਸ ਇਮੀਗ੍ਰੇਸ਼ਨ ਕੰਪਨੀ ਦੇ ਨਾਲ ਹੈ, ਜਿਸ ਇਮੀਗ੍ਰੇਸ਼ਨ ਕੰਪਨੀ ਨੇ ਮੋਹਾਲੀ ਦੇ ਫੇਜ਼ 1 ਥਾਣੇ ਦੇ ਵਿੱਚ Bhana Sidhu ਤੇ Bhana Sidhu ਦੇ ਭਰਾ ਅਮਨਾ ਸਿੱਧੂ ਤੇ ਪਰਚਾ ਦਰਜ ਕਰਵਾਇਆ ਸੀ।
ਬਾਈ ਦਾ ਨਾਮ ਹੈ ਵਿਕਰਮਜੀਤ ਸਿੰਘ Vicky Badesha, ਜੋ ਕਿ ਸੰਗਰੂਰ ਦੇ ਰਹਿਣ ਵਾਲੇ ਨੇ। Fortuner ਗੱਡੀ ਜਿਹੜੀ ਆ ਉਹਨਾਂ ਨੇ ਭੇਟ ਕੀਤੀ ਆ ਆਕਾਸ਼ਦੀਪ ਸਿੰਘ ਪੰਘਾਲ ਮਲੋਟ ਤੋਂ, ਹਰਪ੍ਰੀਤ ਸਿੰਘ ਧਾਲੀਵਾਲ, ਕਮਲ ਸ਼ੇਰਗਿੱਲ, ਤੇ ਇਹਨਾਂ ਨੇ ਇਹ ਗੱਡੀ ਭੇਟ ਕੀਤੀ ਹੈ। ਤਾਂ ਬਾਬਾ ਜੀ ਨੂੰ ਹੁਣ ਚਾਬੀ ਦੇਣਗੇ ਤੇ ਅਸੀਂ ਗੱਲਬਾਤ ਵੀ ਕਰਾਂਗੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਤਾਂ Fortuner ਗੱਡੀ ਜਿਹੜੀ ਹੈ ਬਾਬਾ ਜੀ ਨੂੰ ਭੇਟ ਕੀਤੀ ਹੈ।
ਇਹ Fortuner ਗੱਡੀ Bandi ਸਿੰਘਾਂ ਦੇ ਹੱਕ 'ਚ ਲੱਗੇ ਮੋਰਚੇ ਤੇ ਬਾਬਾ Raja Raj Singh ਨੂੰ ਤੋਹਫੇ ਵਜੋਂ ਭੇਂਟ ਕੀਤੀ ਗਈ ਹੈ।
ਦੇਖੋ, ਚਾਹੇ ਇਹ ਨਹੀਂ ਸਿੱਖੀ ਸਰੂਪ ਦੇ ਵਿੱਚ ਹੈਗੇ, ਪਰ ਇਹਨਾਂ ਦੀ ਭਾਵਨਾ ਦੇਖੋ ਕਿੱਡੀ ਵੱਡੀ ਆ। ਤੇ ਜਿਹੜੀ ਜਿੱਥੇ ਜਿੱਥੇ ਚੀਜ਼ ਚਾਹੀਦੀ ਆ ਉੱਥੇ ਦੇਣੀ ਚਾਹੀਦੀ ਆ। ਅੱਜ ਬਹੁਤ ਸਾਰੇ ਜਿਹੜੇ ਹੈਗੀਆਂ ਸੰਪਰਦਾਵਾਂ ਕੋਲੇ ਬਹੁਤ ਕੁਛ ਆ, ਪਰ ਸਿੱਖੀ ਦਾ ਪ੍ਰਚਾਰ ਜਾਂ ਕਿਤੇ ਕੋਈ ਗਤੀਵਿਧੀ ਹੁੰਦੀ ਹੈ ਪੰਥ ਦੀ, ਜਿੱਥੇ ਲੋੜ ਪੈਂਦੀ ਹੈ ਪੰਥ ਨੂੰ, ਉਹਨਾਂ ਸੰਪਰਦਾਵਾਂ ਦੀ ਉੱਥੇ ਨਹੀਂ ਪਹੁੰਚਦੇ।
Vicky Badesha ਦੇ ਸਾਥੀ ਤੇ ਹਾਈ ਰਾਈਜ਼ ਇਮੀਗ੍ਰੇਸ਼ਨ ਕੰਪਨੀ ਚਲਾਉਣ ਵਾਲੇ Kinderveer Badesha ਨੇ Bhana Sidhu ਤੇ ਇਲਜ਼ਾਮ ਲਾਏ ਸੀ ਕਿ Bhana Sidhu Kinderveer Badesha ਤੋਂ ਨਾਜਾਇਜ਼ ਪੈਸਿਆਂ ਦੀ ਮੰਗ ਕਰਦਾ ਹੈ ਤੇ ਜੇ ਇਹ ਮੰਗ ਪੂਰੀ ਨਾ ਕੀਤੀ ਗਈ ਤਾਂ Bhana Sidhu Badesha ਦੀ ਇਮੀਗ੍ਰੇਸ਼ਨ ਕੰਪਨੀ ਬੰਦ ਕਰਵਾ ਦੇਵੇਗਾ। ਇਹਨਾਂ ਤਸਵੀਰਾਂ ਦੇ ਵਿੱਚ Kinderveer Badesha ਦੇ ਨਾਲ ਤੁਹਾਨੂੰ Vicky Badesha ਨਜ਼ਰ ਆਉਣਗੇ। ਮਸ਼ਹੂਰ ਗਾਇਕ ਸਿੱਪੀ ਗਿੱਲ ਦੀ ਵੀ ਤਸਵੀਰਾਂ ਤੁਹਾਨੂੰ ਨਜ਼ਰ ਆਉਣਗੀਆਂ। ਪਰ ਬਾਬਾ Raja Raj Singh ਜੀ ਨੂੰ Fortuner ਗੱਡੀ ਦੇਣ ਦਾ ਖਿਆਲ ਕਿਵੇਂ Vicky Badesha ਦੇ ਦਿਮਾਗ 'ਚ ਆਇਆ?
ਸਭ ਤੋਂ ਵੱਡੀ ਗੱਲ ਇਹ ਹੈ ਵੀ ਚਲੋ ਜੋ ਸਾਡੀ ਜਿੰਨਾ ਕੁ ਅਸੀਂ ਸੋਚ ਰੱਖਦੇ ਹਾਂ, ਜਿੰਨਾ ਕੁ ਅਸੀਂ ਸੋਚ ਸਕਦੇ ਹਾਂ, ਸਾਨੂੰ ਲੱਗਿਆ ਜਿਵੇਂ ਬਾਬਾ ਜੀ ਨੇ ਪਹਿਲਾਂ ਦੱਸਿਆ ਵੀ ਜੇ ਇੰਨੀ ਮਿਹਨਤ ਨਾਲ ਜੇ ਕੰਮਾਂ ਦੇ ਵਿੱਚ ਬਾਬਾ ਜੀ ਸ਼ਾਮਲ ਹੁੰਦੇ ਆ, ਸਭ ਤੋਂ ਅੱਗੇ ਵੱਧ ਕੇ ਹਾਜ਼ਰੀ ਲਵਾਉਂਦੇ ਆ ਹਰ ਇੱਕ ਜਗ੍ਹਾ 'ਤੇ, ਜਿੱਥੇ ਵੀ ਧਰਮ ਦੇ ਨਾਂ ਦੇ ਉੱਪਰ ਕੋਈ ਲੋੜ ਆ, ਆਪਣੇ ਕੌਮ ਨੂੰ ਲੋੜ ਆ, ਕਿਸੇ ਵੀ ਜਥੇਬੰਦੀ ਦੇ ਵਿੱਚ ਕੁਛ ਵੀ ਲੋੜ ਹੁੰਦੀ ਆ, ਤਾਂ ਉਹੀ ਚੀਜ਼ਾਂ ਕਰਕੇ ਚਲੋ ਅਸੀਂ ਸਾਰੇ ਰਲ ਮਿਲ ਕੇ ਇੱਕ ਵਿਚਾਰ ਕੀਤਾ ਕਿ ਚਲੋ ਅਸੀਂ ਜੋ ਆਪਦੇ ਵੱਲੋਂ ਵਧੀਆ ਤੋਂ ਵਧੀਆ ਕਰ ਸਕੀਏ, ਤੇ ਅਸੀਂ ਸੋਚ ਕੇ ਚਲੋ ਇਹ ਉਪਰਾਲਾ ਕੀਤਾ ਜੀ।
ਸਾਡਾ ਬਾਬਾ ਜੀ ਨਾਲ ਬਹੁਤ ਨਿੱਜੀ ਪਿਆਰ ਹੈ।
ਅਸੀਂ ਆਪਦੇ ਨਿੱਜੀ ਤੌਰ ਤੇ ਕੋਈ ਪਿੰਡਾਂ ਦੇ ਮਸਲੇ ਜਾਂ ਕਿਸੇ ਦਾ ਕੋਈ ਘਰ ਦਾ ਮਸਲਾ, ਅਸੀਂ ਬਾਬਾ ਜੀ ਨੂੰ ਕਹਿ ਕੇ, ਜਿਹੜੇ ਕੋਈ ਬਾਹਰ ਪ੍ਰਸ਼ਾਸਨ ਨਹੀਂ ਕਰ ਸਕਦਾ, ਅਸੀਂ ਬਾਬਾ ਜੀ ਨੂੰ ਕਹਿ ਕੇ ਬਹੁਤ ਮਸਲੇ ਸੋਲਵ ਕਰਵਾਏ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ ਵੀ ਉਹ ਜਿਹੜੇ ਮਸਲੇ ਆ ਬੜੇ ਵਧੀਆ ਸੋਹਣੇ ਤਰੀਕੇ ਨਾਲ ਸੋਲਵ ਵੀ ਹੋਏ ਆ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹੀ ਚੀਜ਼ਾਂ ਨੂੰ ਵੇਖਦੇ ਹੋਏ ਅਸੀਂ ਬਾਬਾ ਜੀ ਨੂੰ, ਸਾਨੂੰ ਲੱਗਿਆ ਵੀ ਬਾਬਾ ਜੀ ਨੂੰ ਆਉਣ ਜਾਣ ਦੀ ਦਿੱਕਤ ਰਹਿੰਦੀ ਹੈ, ਕੋਈ ਗੱਡੀਆਂ, ਚਲੋ ਅੱਜ ਕੱਲ੍ਹ ਹਰੇਕ ਬੰਦਾ ਵੱਡੀਆਂ ਗੱਡੀਆਂ ਲਈ ਫਿਰਦਾ। ਚਲੋ ਇਹ ਇੰਨੇ ਸਿੱਖ ਕੌਮ ਦੇ ਵੱਡੇ ਤੋਂ ਵੱਡੇ ਕੰਮ ਕਰਦੇ ਆ, ਸਾਡੀ ਵੀ ਦਿਲੀ ਇੱਛਾ ਵੀ ਇਹਨਾਂ ਕੋਲ ਵੀ ਗੱਡੀਆਂ ਚੰਗੀਆਂ ਹੋਣੀਆਂ ਚਾਹੀਦੀਆਂ ਨੇ, ਆਉਣਾ ਜਾਣਾ ਸੌਖਾ ਹੋ ਜੇ। ਇਹ ਚੀਜ਼ਾਂ ਵੇਖਦੇ ਹੋਏ ਅਸੀਂ ਬਾਬਾ ਜੀ ਦੀਆਂ ਸੇਵਾਵਾਂ ਨੂੰ ਵੇਖਦੇ ਹੋਏ ਤਾਂ ਕਰਕੇ ਸਾਨੂੰ ਲੱਗਿਆ ਤੇ ਅਸੀਂ ਵਿੱਕੀ ਬਾਈ ਨਾਲ ਗੱਲ ਕੀਤੀ ਤੇ ਇਹਨਾਂ ਨੇ ਕਿਹਾ ਵੀ ਕੋਈ ਚੱਕਰ ਨਹੀਂ, ਆਪਾਂ ਦੇਵਾਂਗੇ। ਤੇ ਸਾਰੇ ਬਾਈ ਰਲ ਕੇ, ਕਮਲ ਸ਼ੇਰਗਿੱਲ ਬਾਈ, ਹਰਪ੍ਰੀਤ ਤੇ ਜਿੰਨੇ ਵੀ ਮੁੰਡੇ ਆ ਸਾਰੇ ਆਏ ਹੋਏ ਆ, ਆਕਾਸ਼, ਠੀਕ ਹੈ ਜੀ, ਇਹਨਾਂ ਨੇ ਸਾਰਿਆਂ ਨੇ ਰਲ ਕੇ ਕਿਹਾ ਵੀ ਚਲੋ ਆਪਾਂ ਕਰਾਂਗੇ ਸੇਵਾ।
ਤੁਸੀਂ ਸੁਣਿਆ, ਜਿੱਥੇ ਪ੍ਰਸ਼ਾਸਨ ਫੇਲ ਹੋ ਜਾਂਦਾ ਹੈ, ਉੱਥੇ ਬਾਬਾ ਜੀ ਦੀ ਮਦਦ ਨਾਲ Vicky Badesha ਤੇ ਉਸ ਦੇ ਸਾਥੀਆਂ ਦਾ ਕੰਮ ਪੂਰਾ ਹੋ ਜਾਂਦਾ ਹੈ। ਜਿੱਥੇ ਇੱਕ ਪਾਸੇ Bandi ਸਿੰਘਾਂ ਦੇ ਮੋਰਚੇ ਤੇ ਸਿਆਸਤਦਾਨਾਂ ਨੂੰ ਦੂਰ ਰੱਖਿਆ ਜਾਂਦਾ ਹੈ, ਉੱਥੇ ਇਮੀਗ੍ਰੇਸ਼ਨ ਕੰਪਨੀ ਚਲਾਉਣ ਵਾਲੇ Vicky Badesha ਕੋਲੋਂ Fortuner ਗੱਡੀ ਤੋਹਫੇ ਵਜੋਂ ਲੈਣਾ ਕਿੰਨੀ ਸਿਆਣਪ ਹੈ? ਕਿ Vicky Badesha Fortuner ਗੱਡੀ ਤੋਹਫੇ ਵਜੋਂ ਭੇਂਟ ਕਰਕੇ ਆਮ ਲੋਕਾਂ 'ਚ ਇਹ ਸੁਨੇਹਾ ਪਹੁੰਚਾਉਣਾ ਚਾਹੁੰਦੇ ਨੇ ਕਿ ਉਹਨਾਂ ਦੀ ਇਮੀਗ੍ਰੇਸ਼ਨ ਕੰਪਨੀ ਨੂੰ ਹੁਣ Bandi ਸਿੰਘਾਂ ਦੇ ਮੋਰਚੇ ਤੇ ਤਾਇਨਾਤ Nihang ਸਿੰਘਾਂ ਦਾ ਵੀ ਪਿੱਠ ਤੇ ਥਾਪੜਾ ਹੈ?